ਜੇ ਸਿੱਖ ਨਾ ਹੁੰਦੇ ਤਾਂ ਪੰਜਾਬ ਪੂਰਾ ਪਾਕਿਸਤਾਨ ਦੇ ਵਿੱਚ ਮਿਲ ਜਾਣਾ ਸੀ ਅਤੇ ਦਿੱਲੀ ਤੱਕ ਪਾਕਿਸਤਾਨ ਦਾ ਹੀ ਰਾਜ ਹੋਣਾ ਸੀ। ਅਤੇ ਉਹਨਾਂ ਨੇ ਕਿਹਾ ਕਿ ਸਿੱਖਾਂ ਦੀ ਜਿਹੜੀ ਭੂਮਿਕਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਅਹਿਮ ਹੈ, ਉਹਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ। ਅਤੇ ਉਹਨਾਂ ਨੇ ਕਿਹਾ ਕਿ ਜਦੋਂ ਸਿੱਖਾਂ ਦੇ ਉੱਤੇ ਜ਼ੁਲਮ ਹੋਏ, ਸਾਡਾ ਜਿਹੜਾ ਮੇਨ ਅਹਿਮ ਸਥਾਨ ਹੈ ਅੰਮ੍ਰਿਤਸਰ ਦਰਬਾਰ ਸਾਹਿਬ, ਉਸ ਦੇ ਉੱਤੇ ਹਮਲਾ ਹੋਇਆ, ਉਸ ਬਾਬਤ ਵੀ ਸੈਂਟਰ ਸਰਕਾਰ ਨੂੰ ਸਾਡੇ ਤੋਂ ਮਾਫੀ ਮੰਗਣੀ ਚਾਹੀਦੀ ਹੈ ਸਿੱਖਾਂ ਤੋਂ। ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਨੌਜਵਾਨ NSA ਲਗਾ ਕੇ ਅੰਦਰ ਡੱਕੇ ਹੋਏ ਨੇ, ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਅਤੇ ਮੋਦੀ ਸਰਕਾਰ ਨੂੰ ਹੁਣ ਧਿਆਨ ਦੇਣਾ ਚਾਹੀਦਾ। ਪੰਜਾਬ ਦਾ ਮਾਹੌਲ ਵਿਗੜ ਰਿਹਾ ਅਤੇ ਲੋਕਾਂ ਨੂੰ ਘਰ ਦੇ ਅੰਦਰ ਵਾੜ ਵਾੜ ਕੇ ਮਾਰਿਆ ਜਾ ਰਿਹਾ ਅਤੇ ਜਿੱਥੇ ਦੇਖਦੇ ਨੇ ਗੋਲੀ ਚੱਲ ਪੈਂਦੀ ਹੈ ਅਤੇ ਇਹ ਜਿਹੜੇ ਮਾਹੌਲ ਨੇ ਤਣਾਅਪੂਰਨ ਬਣਦੇ ਨਜ਼ਰ ਆ ਰਹੇ ਨੇ। ਬੀਬੀ ਜਗੀਰ ਕੌਰ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਨੇ ਤੇ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ, ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ, ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ, ਮੈਂ ਤੁਹਾਡੀ ਚਿੱਠੀ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਨ੍ਹਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਦੀ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ। ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ, ਪੰਜਾਬ ਵਾਸੀਆਂ ਨੂੰ, ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ ਕਿ ਅੱਜ ਤੁਸੀਂ ਜੇ ਥੋੜ੍ਹਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ, ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ, ਇਹ ਪਹੁੰਚਾਵਾਂ।
ਬੀਬੀ ਜੀ,
ਉਹਨਾਂ ਨੇ ਤੇ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ, ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ, ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ, ਮੈਂ ਤੁਹਾਡੀ ਚਿੱਠੀ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਨ੍ਹਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਦੀ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ।
ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ। ਤੇ ਅੱਜ ਤੁਸੀਂ ਜੇ ਥੋੜਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ, ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾਵਾਂ।
ਬੀਬੀ ਜੀ।